ਵੇ ਮੈਂ ਲਿਖ ਲਿਖ ਚਿੱਠੀਆਂ ਪਾਵਦੀ, ਵੇ ਮੈਂ ਲਿਖ ਲਿਖ ਚਿੱਠੀਆਂ ਪਾਵਦੀ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ। ਨੀ ਮੈਂ ਕੇਕਣ ਆਵਾਂ ਗੋਰੀਏ, ਤੇਰੇ ਸਿਰ ਨੂੰ ਸੱਗੀ ਲੋੜੀਏ। ਨੀ ਮੈਂ ਕੇਕਣ ਆਵਾਂ ਗੋਰੀਏ, ਤੇਰੇ ਸਿਰ ਨੂੰ ਸੱਗੀ ਲੋੜੀਏ। ਵੇ ਮੈਂ ਫੁੱਲਾਂ ਨਾਲੇ ਸਾਰ ਲੂੰ, ਵੇ ਮੈਂ ਫੁੱਲਾਂ ਨਾਲੇ ਸਾਰ ਲੂੰ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ। ਵੇ ਮੈਂ ਲਿਖ ਲਿਖ ਚਿੱਠੀਆਂ ਪਾਵਦੀ, ਵੇ ਮੈਂ ਲਿਖ ਲਿਖ ਚਿੱਠੀਆਂ ਪਾਵਦੀ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ। ਨੀ ਮੈਂ ਕੇਕਣ ਆਵਾਂ ਗੋਰੀਏ, ਤੇਰੇ ਸਿਰ ਨੂੰ ਕਲਿੱਪ ਲੋੜੀਏ, ਤੇਰੇ ਸਿਰ ਨੂੰ ਕਲਿੱਪ ਲੋੜੀਏ। ਵੇ ਮੈਂ ਸੂਈ ਨਾਲੇ ਸਾਰ ਲੂੰ, ਵੇ ਮੈਂ ਸੂਈ ਨਾਲੇ ਸਾਰ ਲੂੰ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ, ਵੇ ਤੂੰ ਮੁੜਿਆ ਵੇ ਢੋਲਿਆ ਮੇਰੀਆ। ਗਾਂ ਦੀ ਗਾਂ ਬਸ ਟੂਮਾਂ ਦਾ ਨਾਮ ਲਈ ਜਾਂਦੀਆਂ ਨੇ।
ਅੱਛਾ।
ਹਾਂ, ਢੋਲੇ ਦਾ ਗੀਤ ਆ ਵੀ ਰਹੇ।
ਵੀ ਉਹ ਫੌਜ 'ਚ ਹੁੰਦਾ ਹੈ।
ਹਾਂ, ਫੌਜ 'ਚ ਹੁੰਦਾ, ਉਹਨੂੰ ਫਿਰ ਸਾਦੀਆਂ ਬਹਾਨੇ ਬਹਾਨਿਆਂ ਨਾਲ।
ਅੱਛਾ, ਉਹ ਕਹਿੰਦਾ ਵੀ ਮੈਂ ਤੇਰੀ ਵੀ ਨੌਕਰੀ ਕਮਾ ਕੇ ਵੀ ਤੇਰੀ ਸੱਗੀ ਕਰਾ ਕੇ ਲਿਆਉਂਗਾ।
ਸੱਗੀ ਕਰਾ ਕੇ ਲਿਆਉਂਗਾ।
ਵੀ ਮੈਨੂੰ ਆਹ ਨੌਕਰੀ ਵੀ ਇਹਨੂੰ ਕਮਾਈ ਕਰ ਲੈਂਦੇ ਆ।
ਕਮਾਈ ਕਰ ਲੈਣ, ਤਾਂ ਹੀ ਤਾਂ ਉਹ ਆਨੇ ਬਹਾਨੇ ਉਹ ਲਾਉਂਦਾ। ਉਹ ਫਿਰ ਕਹਿੰਦੀ ਆ ਮੈਂ ਫੁੱਲਾਂ ਨਾਲ ਸਾਰ ਲੂੰ।
ਵੀ ਜਿਹੜੇ ਸੱਗੀ ਦੇ ਫੁੱਲ ਹੁੰਦੇ ਨੇ ਨਾ।
ਹਾਂ।
ਵੀ ਮੈਨੂੰ ਸੱਗੀ ਨਾ ਚੱਲ ਨਾ ਕਰਾਂ, ਮੈਂ ਤਾਂ ਜਿਹੜੇ ਜਿਹੜੇ ਫੁੱਲ ਨੇ ਮੈਂ ਤਾਂ ਉਹੀ ਲਿਆ ਦੇ।
ਉਹ ਹਾਂ।
ਮੈਂ ਛੋਟੇ ਛੋਟੇ ਨਾਲ ਸਾਰ ਲੂੰ।
ਛੋਟੇ ਛੋਟੇ ਨਾਲ ਸਾਰ
ਉਹ ਕਹਿੰਦਾ ਤੈਨੂੰ ਵੀ ਸ- ਟਿੱਕਾ ਕਰਾ ਲਿਆ ਮੈਂ।
ਹਾਂ।
ਉਹ ਕਹਿੰਦੀ ਕੋਈ ਨਾ, ਜਿਹੜੀ ਸ- ਟਿੱਕੇ ਦੇ ਨਾਲ ਸੂਈ ਲੱਗੀ ਹੁੰਦੀ ਹੈ, ਕਹਿੰਦੀ ਮੈਂ ਤਾਂ ਸੂਈ ਇਕੱਲੀ ਲਾ ਲੂੰਗੀ।
ਸੂਈ ਇਕੱਲੀ ਲਾ ਲੂੰ ਮੈਂ ਤਾਂ, ਤੂੰ ਮੁੜਿਆ।
ਪਰ ਤੂੰ ਮੁੜਿਆ, ਤੂੰ ਆ ਜਾ।
ਤੂੰ ਮੁੜਿਆ ਛੇਤੀ, ਇੰਨੀ ਕਮਾਈ ਦੀ ਲੋੜ ਨਹੀਂ।
ਸਹੀ ਗੱਲ ਹੈ ਵੀ, ਬਹੁਤ ਸੋਹਣਾ ਗੀਤ ਹੈ, ਬਹੁਤ ਪਿਆਰਾ, ਬਹੁਤ ਪਿਆਰਾ ਗੀਤ ਹੈ ਬੀਬੀ।
ਕਿਉਂ, ਦੇਖ ਲੈ।
ਹਾਂ, ਤੁਹਾਡੇ ਗੀਤ ਵੀ ਸਾਰੇ ਸੋਹਣੇ ਹੁੰਦੇ ਆ।
ਸਾਡੇ ਗੀਤ ਤਾਂ ਵਿੱਚ ਸਾਰੇ ਸੋਹਣੇ ਨੇ।
ਹੂੰ, ਬਸ ਐਂ ਵੀ ਹੁਣ ਤੁਸੀਂ ਬਜ਼ੁਰਗ ਹੋ ਗਏ ਨਾ, ਤਾਂ ਕਰਕੇ ਨਾ।
ਹੁਣ ਨਾਲੇ ਬੋਲ ਹੋ ਜੇ ਕਦੇ ਕਦੇ।
ਹਾਂ, ਹੁਣ ਵੀ ਬੀਬੀ ਤੁਹਾਡਾ ਬੋਲ ਬਹੁਤ ਵਧੀਆ ਹੈ।
ਬੋਲ ਤਾਂ ਹੈਗਾ ਜੇ ਵਿੱਚ
ਹਜੇ ਵੀ ਠੀਕ ਹੈ, ਸੋਹਣਾ ਹੈ, ਕਿਉਂਕਿ ਇਸ ਉਮਰ ਦੇ ਵਿੱਚ ਆ ਕੇ ਦੇਖ, ਨੱਬੇ ਸਾਲ ਦੇ ਨੇੜੇ ਹੋ ਗਏ ਤੁਸੀਂ ਨਾ, ਫਿਰ ਵੀ ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ, ਬਹੁਤ ਸੋਹਣੀ ਹੈ।
ਸਾਡੀ ਬੀਬੀ ਪਹਿਲਾਂ ਤਾਂ ਗੀਤਾਂ ਦੀ ਢਾਲ ਸੋਹਣੀ ਹੈ।
ਹਾਂ।
ਹੈਂ, ਇਹ ਗੀਤ ਗਾਉਂਦੇ ਨੇ ਢਾਲ ਨਾਲ।
ਹਾਂ।
ਹੈਂ, ਤਾਂ ਗੀਤ ਆਉਂਦੇ ਨੇ ਜੇ ਇੱਕ ਦੀ
ਹੇਕ ਲਾਣੀ ਪੈਂਦੀ ਹੈ ਇਹਦੀ, ਹੇਕ ਵੀ ਸਹੀ ਹੋਣੀ ਚਾਹੀਦੀ ਹੈ।
ਹੇਕ ਵੀ ਸਹੀ ਹੁੰਦੀ ਸਾਡੀ, ਹਾਂ, ਲੰਬੀਆਂ ਹੇਕਾਂ ਹੁੰਦੀਆਂ।
ਹਾਂ, ਕਿੰਨੀ ਦੂਰੋਂ ਹੇਕ ਮਿਲ ਜਾਂਦੀ ਸੀ ਤੁਹਾਡੀ ਤਾਂ ਨਾ।
ਤਾਂ ਸਾਡੇ ਤਾਂ ਹੀ ਗੀਤ ਸੋਹਣੇ ਲੱਗਦੇ ਤੇ।
ਤੁਸੀਂ ਤਾਂ ਕਹਿੰਦੇ ਦੂਰ ਦੂਰ ਬੈਠੀਆਂ ਹੁੰਦੀਆਂ ਸੀ, ਨਾਲੇ ਕੋਈ ਕਿਤੇ ਕੋਈ ਕਿਤੇ, ਤਾਂ ਵੀ ਹੇਕ ਮਿਲਾ ਲੈਂਦੀਆਂ ਸੀ।
ਤਾਂ ਵੀ ਤਾਂ ਵੀ ਸਾਡੇ ਬੋਲ ਐਨ ਰਲਦੇ ਤੇ।
ਐਡੀ ਐਡੀ ਦੂਰੋਂ ਵੀ ਰਲ ਜਾਂਦੇ ਸੀ ਨਾ।
ਹਾਂ, ਰਾਜਾਂ ਦੇ ਟੱਪੇ ਨਾਲ ਟੱਪਾ ਹੋਈ ਜਾਂਦੀਆਂ।
ਨਾ ਮੈਨੂੰ ਬੇਬੇ ਦੱਸਦੀ ਸੀ, ਕਹਿੰਦੀ ਜਿਵੇਂ ਇਹ ਦੂਜੇ ਕਮਰੇ 'ਚ ਬੈਠੀ ਹੈ ਵੀ ਮੈਂ ਉਧਰ ਬਰਾਂਡੇ 'ਚ ਬੈਠੀ ਹਾਂ, ਤਾਂ ਵੀ ਕਹਿੰਦੇ ਉਹ ਉੱਥੇ ਬੈਠੀਆਂ ਤੇ ਸਾਡੇ ਇੱਕ ਦੂਜੀ ਨਾਲ ਹੇਕ ਮਿਲ ਜਾਂਦੀ ਸੀ।
ਹਾਂ। ਹੇਕ ਮਿਲ ਜਾਂਦੀ ਸੀ।
ਵੀ ਸਾਡੇ ਇੰਨੇ ਬੋਲ ਮਿਲਦੇ ਸੀ।
ਇੰਨੇ।
ਹੂੰ।
ਇੱਕ ਕਹਿੰਦੀ ਨਾ ਸੁਖਨ ਨੇ ਸੁਣਾਇਆ ਗੀਤ।
ਹਾਂ।
ਉਹਨਾਂ ਦੇ ਗਈ ਸੀ, ਮਾਸੀ ਲੱਗਦੀ ਆ ਉਹ ਸਿਕੰਦਰ ਕੇ।
ਹਾਂ।
ਸੁਖੇ ਦੀ ਮਾਸੀ ਲੱਗਦੀ ਆ, ਉਹਦੀ ਮਾਂ ਆਈ ਹੋਈ ਸੀ।
ਹਾਂ।
ਉਹਨੂੰ ਸੁਣਾਇਆ ਆਪਣਾ ਆਹ ਗੀਤ।
ਹਾਂ।
ਜਿਹੜੇ ਕਹਿੰਦੇ ਆ ਆ ਜਿਹੜਾ ਰਾਜੇ ਦੀ ਕੁੜੀ ਵਾਲਾ।
ਹਾਂ।
ਉਹ ਕਹਿੰਦੀ ਮੈਂ ਆਏ ਕਹਿੰਦੀ ਆ ਬਈ ਇਹ ਟੱਪੇ ਨਾਲ ਟੱਪਾ ਫੜੀ ਜਾਂਦੇ ਨੇ, ਕਿਵੇਂ ਯਾਦ ਰਹਿੰਦੇ ਨੇ। ਹਾਂ, ਉਹ ਹੈਰਾਨ ਰਹੀ।
ਕੋਈ ਕਾਪੀ ਨਹੀਂ, ਕੋਈ ਪੈਨ ਨਹੀਂ, ਵੀ ਕਿਵੇਂ ਯਾਦ ਰਹਿੰਦਾ?
ਕੋਈ ਕਾਪੀ ਨਹੀਂ, ਪੈਨ ਨਹੀਂ ਬਈ ਜਿਹੜਾ
ਬੀਬੀ ਸੋਨੂੰ ਕਿੰਨੇ ਗੀਤ ਆਉਂਦੇ ਨੇ ਦੇਖਾ ਨਾ, ਕਿੰਨੀਆਂ ਬੋਲੀਆਂ, ਕਿੰਨੇ ਸੁਹਾਗ, ਘੋੜੀਆਂ, ਸਿੱਠਣੀਆਂ, ਪਤਾ ਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਬੀਬੀ।
ਮੈਂ ਤਾਂ ਨਾਲ ਸਾਰੀਆਂ ਨਾ ਕੋਈ ਕਾਪੀ ਨਹੀਂ, ਕੋਈ ਪੈਨ ਨਹੀਂ,
ਸਾਰੀਆਂ ਯਾਦ ਨੇ ਦੇਖਾ ਨਾ। ਕੁਛ ਵੀ ਨਹੀਂ ਹੈਗਾ। ਨੱਬੇ ਸਾਲ ਦੇ ਨੇੜੇ ਹੋ ਗਏ ਵੀ ਹੁਣ ਤੱਕ ਯਾਦ ਰੱਖਣਾ ਬੀਬੀ ਹੈਰਾਨ ਦੀ ਗੱਲ ਹੈ।
ਉਹ ਹੈਰਾਨ ਰਹਿ ਗਈ, ਕਹਿੰਦੀ ਮੈਂ
ਮੈਂ ਆਪ ਹੈਰਾਨ ਆ ਬੀਬੀ ਹੁਣ ਤੱਕ ਤੁਹਾਡੇ। ਤੁਸੀਂ ਦੇਖਾ ਜੇ ਬੋਲੀਆਂ ਪਾਉਣ ਲੱਗ ਜਾਓ, ਤੁਹਾਨੂੰ ਮੈਂ ਚੁੱਪ ਕਰਾਣੀ, ਤੁਸੀਂ ਤਾਂ ਹਟਦੇ ਹੀ ਨਹੀਂ ਹੁੰਦੇ।
ਮਾਂ
ਇੰਨੀਆਂ ਬੋਲੀਆਂ ਪਤਾ ਨਹੀਂ ਕਿੱਥੋਂ ਪਾਈ ਜਾਂਦੇ ਹੋ।
ਬੋਲੀਆਂ ਸਾਨੂੰ।
ਹਾਂ।
ਕਹਿੰਦੀ ਜੇ ਮੈਂ ਮਰ ਗਈ, ਕਹਿੰਦੀ ਜਦੋਂ ਮੈਂ ਮਰ ਗਈ ਵੇ ਹੋ ਜੀ ਭਾਬੋ ਨਾਲ, ਜਦੋਂ ਮੈਂ ਮਰ ਗਈ ਵੇ ਹੋ ਜੀ ਭਾਬੋ ਨਾਲ। ਕਹਿੰਦਾ ਜਦੋਂ ਤੂੰ ਮਰ ਗਈ ਨੀ ਹੋ ਜੂ ਸਾਧ ਫਕੀਰ, ਜਦੋਂ ਤੂੰ ਮਰ ਗਈ ਨੀ ਹੋ ਜੂ ਸਾਧ ਫਕੀਰ। ਕਹਿੰਦਾ ਭਾਬੋ ਨਾ ਕਾਹਨੂੰ
ਆ ਲੱਗ ਗਈ ਬੇਬੇ ਤਾਂ ਬੋਲੀਆਂ ਪਾਉਣ ਭਾਈ।
ਹੈਂ, ਭਾਬੋ ਨਾ ਕਾਹਨੂੰ ਰਲਦਾ, ਮੈਂ ਤਾਂ ਸਾਧ ਫਕੀਰ ਹੋ ਜੂ।
ਹਾਂ।
ਹੈਂ, ਉਹ ਉਹਨੂੰ ਮਖੌਲ ਕਰਨ ਲੱਗ ਗਈ।
ਹਾਂ।
ਕਹਿੰਦੀ ਜਦੋਂ ਮੈਂ ਮਰ ਗਈ ਵੇ ਹੋ ਜੀ ਭਾਬੋ ਨਾਲ, ਜਦੋਂ ਮੈਂ ਮਰ ਗਈ ਵੇ ਹੋ ਜੀ ਭਾਬੋ ਨਾਲ।
ਫਿਰ ਉਹ ਕੀ ਕਹਿੰਦਾ?
ਉਹ ਕਹਿੰਦਾ ਜਦੋਂ ਤੂੰ ਮਰ ਗਈ ਨੀ ਹੋ ਜੂ ਸਾਧ ਫਕੀਰ, ਜਦੋਂ ਤੂੰ ਮਰ ਗਈ ਨੀ ਹੋ ਜੂ ਸਾਧ ਫਕੀਰ।
ਕਹਿੰਦਾ ਕਿਸੇ ਨਾਲ ਨਹੀਂ ਰਲਦਾ ਪਰ ਮੈਂ ਸਾਧ ਫਕੀਰ ਹੀ ਬਣ ਜੂੰਗਾ।
ਸਾਧ ਫਕੀਰ ਬਣ ਜੂ, ਮੈਨੂੰ ਤੇਰਾ ਹਾਵਾ ਵੀ ਇੰਨਾ, ਮੈਂ ਨਾਲ ਕਾਹਨੂੰ ਰਲੂੰ ਕਿਸੇ ਦੇ।
ਹਾਂ।
ਵੀ ਤੂੰ ਮੈਨੂੰ ਵਿਛੋੜਾ ਦੇ ਦੇਂਗੀ। ਉਹ ਉਹ ਵੀ ਪਿਆਰ ਦੀਆਂ ਗੱਲਾਂ ਕਰਦਾ ਸੀ।
ਹਾਂ, ਕਿੰਨੇ ਸੋਹਣੇ ਪਿਆਰ ਵਾਲੀਆਂ ਬੋਲੀਆਂ ਨੇ ਨਾ।
ਹੈਂ।
ਹਾਏ ਹਾਏ ਬੇਬੇ ਸੱਚੀ। ਚਲੋ ਜੀ, ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਬੇਬੇ ਜੀ ਦੀਆਂ ਗੱਲਾਂ ਵੀ ਸੁਣੀਆਂ ਤੁਸੀਂ ਨੇ, ਗੀਤ ਵੀ ਸੁਣਿਆ, ਅਤੇ ਅੱਗੇ ਵੀ ਤੁਹਾਨੂੰ ਹੋਰ ਸੋਹਣੇ ਸੋਹਣੇ ਗੀਤ ਸੁਣਾਵਾਂਗੇ ਜੀ।
Thank you, ਧੰਨਵਾਦ ਜੀ। ਵਾਹਿਗੁਰੂ ਤੁਹਾਡੀਆਂ ਲੰਬੀਆਂ ਉਮਰਾਂ ਕਰੇ ਪਰਮਾਤਮਾ।
ਜਿਉਂਦੇ ਵਸਦੇ ਰਹੋ ਭਾਈ ਸੁਣਨ ਵਾਲੇ।
ਹਾਂ, ਤੰਦਰੁਸਤ ਰਹੋ।
ਹੈਂ, ਜਿਉਂਦੇ ਵਸਦੇ ਰਹਿਣ ਸੁਣਾਉਣ ਵਾਲੇ, ਜਿਉਂਦੇ ਵਸਦੇ ਰਹਿਣ ਭਾਈ ਸੁਣਨ ਵਾਲੇ।
ਹਾਂ,
ਤੰਦਰੁਸਤੀਆਂ ਦੇਵੇ ਮਹਾਰਾਜ ਸੱਚੇ ਪਾਤਸ਼ਾਹ ਭਾਈ, ਵਾਧਾ ਹੋਵੇ ਤੁਹਾਡੀ ਕਮਾਈ 'ਚ, ਬਰਕਤ ਪਾਵੇ ਇਹ ਮੇਰੇ ਮਾਲਕਾ ਸੱਚੇ ਪਾਤਸ਼ਾਹ। ਬੁੜੀ ਦੇ ਗੀਤ ਸੁਣਦੇ ਰਹੋ, ਬੁੜੀ ਕਾਇਮ ਰਹੇ।
ਬੇਬੇ ਤਾਂ ਕਾਇਮ ਹੀ ਹੈ।
ਨਾ ਮੈਂ ਤਾਂ ਜੇ ਕਾਇਮ ਹੈ ਬੀਬੀ, ਇਹ ਕੋਈ ਪਤਾ ਨਹੀਂ ਹੁੰਦਾ ਬੰਦੇ ਦਾ।
ਹਾਂ, ਐ ਤਾਂ ਕੋਈ ਪਤਾ ਨਹੀਂ ਬੇਬੇ।
ਹੈਂ, ਹਾਂ,
ਐਡੇ ਐਡੇ ਸੋਹਣੇ ਬੇਬੇ ਗੀਤ ਤੁਸੀਂ ਸਾਨੂੰ ਦੇ ਕੇ ਦੇਖਣਾ, ਦੁਨੀਆਦਾਰੀ ਦੇ ਵਿੱਚ ਸਾਰੇ ਘੁੰਮਦੇ ਨੇ ਤੁਹਾਡੇ ਗੀਤ ਹਨਾ, ਸਾਰੇ ਭੈਣ ਭਾਈ ਸਾਰੇ ਸੁਣਦੇ ਨੇ।
ਘੁੰਮਦੇ ਨੇ ਫੇਰ ਕੋਈ ਟਕਾ ਨਹੀਂ ਲੱਗਦਾ, ਕੋਈ ਮੁੱਲ ਨਹੀਂ ਲੱਗਦਾ। ਹੈਂ, ਬਸ ਧੀਏ, ਜਿਹੋ ਜਿਹਾ ਕਰਮਾਂ 'ਚ ਭਾਈ ਆਪਾਂ ਨੂੰ ਆਉਂਦੇ ਨੇ ਗੀਤ, ਆਪਾਂ ਸੁਣਾਈ ਜਾਂਦੇ ਧੀਏ,
ਹਾਂ, ਸਹੀ ਗੱਲ ਹੈ ਬੇਬੇ। ਹਾਂ ਹਾਂ,
ਹੋਰ ਕੀ ਆ।
ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਗੀਤਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਦਰਵਾਜ਼ੇ ਨੂੰ, ਤੇਰੀ ਅੰਮਾ ਮੇਰੇ ਬਾਬੇ ਨੂੰ।
ਆ ਲੈ ਬੇਬੇ ਤਾਂ ਹੁਣ ਵੀ ਬੋਲੀ ਪਾਉਂਦੀ ਜਾਂਦੀ ਏ, ਕਹਿੰਦੀ ਸਤਿ ਸ੍ਰੀ ਅਕਾਲ ਦਰਵਾਜ਼ੇ ਨੂੰ। ਅੱਗੇ ਵੀ ਵੀ ਕੀ ਕਿਹਾ?
ਸਤਿ ਸ੍ਰੀ ਅਕਾਲ ਦਰਵਾਜ਼ੇ ਨੂੰ, ਤੇਰੀ ਅੰਮਾ ਮੇਰੇ ਬਾਬੇ ਨੂੰ।
ਹਾਂ, ਕਹਿੰਦੀ ਸਤਿ ਸ੍ਰੀ ਅਕਾਲ ਦਰਵਾਜ਼ੇ ਨੂੰ, ਤੇਰੀ ਅੰਮਾ ਸਾਡੇ ਬਾਬੇ ਨੂੰ। ਲਾ ਬੋਲੀ ਪਾ ਕੇ ਜਾਂਦੀ ਜਾਂਦੀ ਹੁਣ ਵੀ। ਬੇਬੇ ਨਹੀਂ ਡਿੱਗਦੀ ਬਾਈ ਕਿਤੇ ਵੀ।
ਦੇਖ ਲੈ।
ਚਲੋ ਜੀ, ਬਾਏ ਬਾਏ ਜੀ ਸਾਰਿਆਂ ਨੂੰ। ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਸਾਡੇ ਚੈਨਲ ਨੂੰ। Thank you, ਧੰਨਵਾਦ ਜੀ ਤੁਹਾਡਾ, ਜਿਹੜੇ ਸਾਡੀ ਵੀਡੀਓ ਦੇਖਦੇ ਹੋ ਅਤੇ ਅੱਗੇ ਗੀਤਾਂ ਨੂੰ ਸ਼ੇਅਰ ਕਰਦੇ ਹੋ। Thank you.